ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਕਾਟਨ ਤੇ ਰਹਿਣਗੇ, ਪ੍ਰਿੰਟਡ ਸ਼ਰਟ ਰਹੇਗੀ ਤੇ ਮੈਚਿੰਗ ਬਾਟਮ ਰਹੇਗੀ। ਇਹਨਾਂ ਵਿੱਚ ਤੁਸੀਂ ਕੋਈ ਵੀ ਆਪਣੀ ਚੁਆਇਸ ਦੇ ਜਿਹੜੇ ਤਿੰਨ ਸੂਟ ਹੈ ਸਿਲੈਕਟ ਕਰ ਸਕਦੇ ਹੋ। ਫ੍ਰੀ ਸ਼ਿਪਿੰਗ ਰਹੇਗੀ, ਵਿਦਆਊਟ ਦੁਪੱਟਾ ਰਹਿਣਗੇ। ਇੱਕ ਪਾਰਸਲ ਦੇ ਵਿੱਚ ਤੁਹਾਡੇ ਤਿੰਨ ਸੂਟ ਜਾਣਗੇ। ਤੁਸੀਂ ਆਪਣੀ ਚੁਆਇਸ ਨਾਲ ਕੋਈ ਵੀ ਤਿੰਨ ਸੂਟ ਹੈ ਜਿਹੜੇ ਸਿਲੈਕਟ ਕਰ ਸਕਦੇ ਹੋ। ਇਹ ਵਾਲੇ ਸੂਟ ਜਾਰਜਟ ਦੇ ਰਹਿਣਗੇ, ਪੰਜ ਮੀਟਰ ਆਲ ਓਵਰ ਸੂਟ ਰਹੇਗਾ। ਇਹਨਾਂ ਵਿੱਚ ਤੁਸੀਂ ਕੋਈ ਵੀ ਆਪਣੀ ਚੁਆਇਸ ਦੇ ਜਿਹੜੇ ਦੋ ਸੂਟ ਹੈ ਉਹ ਸਿਲੈਕਟ ਕਰ ਸਕਦੇ ਹੋ। ਕੋਈ ਵੀ ਇਹਨਾਂ ਵਿੱਚ ਤੁਸੀਂ ਆਪਣੀ ਚੁਆਇਸ ਦੇ ਦੋ ਕਲਰ ਹੈ ਜਿਹੜੇ ਸਿਲੈਕਟ ਕਰ ਸਕਦੇ ਹੋ। ਇੱਕ ਪਾਰਸਲ ਦੇ ਵਿੱਚ ਤੁਹਾਡੇ ਦੋ ਸੂਟ ਜਾਣਗੇ ਇਹਨਾਂ ਵਿੱਚੋਂ। ਟੋਟਲ ਦਸ ਮੀਟਰ fabric ਹੈ ਜਿਹੜਾ ਤੁਹਾਡਾ ਇੱਕ ਪਾਰਸਲ ਦੇ ਵਿੱਚ ਜਾਏਗਾ। ਇਹ ਵਾਲੇ ਸੂਟ ਨੇ ਜਿਹੜੇ ਮਸਲੀਨ ਤੇ ਰਹਿਣਗੇ, ਪ੍ਰਿੰਟਡ ਸ਼ਰਟ ਰਹੇਗੀ ਤੇ ਸ਼ੈਡੋ ਪ੍ਰਿੰਟ ਵਾਲੀ ਹੈ ਜਿਹੜੀ ਬਾਟਮ ਰਹੇਗੀ। ਢਾਈ ਮੀਟਰ ਸ਼ਰਟ ਦਾ fabric ਰਹੇਗਾ ਤੇ ਢਾਈ ਮੀਟਰ ਹੈ ਜਿਹੜੀ ਬਾਟਮ ਰਹੇਗੀ। ਵਿਦਆਊਟ ਦੁਪੱਟਾ ਰਹਿਣਗੇ ਤੇ ਪ੍ਰਾਈਸ ਹੈ ਜਿਹੜੇ ਸਭ ਦੇ ਨਾਲ ਨਾਲ ਮੈਂਸ਼ਨ ਕੀਤੇ ਹੋਏ ਆ ਤੇ ਸਾਰੇ ਹੀ ਫ੍ਰੀ ਸ਼ਿਪਿੰਗ ਰਹਿਣਗੇ। ਇਹ ਵਾਲੇ ਸੂਟ glass silk ਤੇ ਰਹਿਣਗੇ। ਇਹਨਾਂ ਵਿੱਚ ਤੁਸੀਂ ਕੋਈ ਵੀ ਆਪਣੀ ਚੁਆਇਸ ਦਾ fabric ਹੈ ਜਿਹੜਾ ਲੈ ਸਕਦੇ ਹੋ। ਇਹਨਾਂ ਤੇ ਤੁਸੀਂ ਹੈਂਡ ਵਰਕ ਜਾਂ ਮਸ਼ੀਨ ਵਰਕ, ਕਿਸੇ ਵੀ ਟਾਈਪ ਦਾ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਪੇਮੈਂਟ ਤੇ ਐਡਰੈਸ ਸੈਂਡ ਕਰਕੇ ਜਿਹੜਾ ਤੁਸੀਂ ਆਪਣਾ ਆਰਡਰ ਹੈ ਉਹ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਸੂਟ ਵਿਸਕੋਜ਼ ਔਰਗੈਂਜ਼ਾ ਤੇ ਰਹਿਣਗੇ, ਸੌਫਟ fabric ਰਹੇਗਾ। ਇਹਨਾਂ ਤੇ ਵੀ ਤੁਸੀਂ ਕਿਸੇ ਵੀ ਟਾਈਪ ਦਾ ਜਿਹੜਾ ਵਰਕ ਹੈ, ਹੈਂਡ ਵਰਕ, ਮਸ਼ੀਨ ਵਰਕ, ਕੋਈ ਵੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ। ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you.